ਅਕਸਰ ਹੀ ਹੁਣ ਤੱਕ ਤੁਸੀਂ ਕਾਂ ਨੂੰ ਕਾਂ ਕਾਂ ਕਰਦੇ ਤਾਂ ਸੁਣਿਆ ਹੋਣਾ, ਪਰ ਹੁਣ ਇਸ ਕਾਂ ਨੇ ਡਰਾ ਦਿੱਤੇ ਸਾਰੇ ਹੀ ਪਿੰਡ ਦੇ ਲੋਕ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੱਡੀ ਤੇ ਇੱਕ ਕਾਂ ਬੈਠਾ ਦਿਖਾਈ ਦੇ ਰਿਹਾ ਏ। ਦਰਅਸਲ ਇਹ ਕਾਂ ਕੋਈ ਐਸਾ ਵੈਸਾ ਕਾਂ ਨਹੀਂ, ਸਗੋਂ ਬਹੁਤ ਹੀ ਅਨੋਖਾ ਏ। ਜਿਹੜਾ ਵੀ ਇਸ ਕਾਂ ਨੂੰ ਦੇਖਦਾ ਹੈ, ਉਹ ਮੌਕੇ ਤੇ ਹੀ ਇਸ ਦੀ ਵੀਡੀਓ ਬਣਾਉਣ ਲੱਗ ਜਾਂਦਾ ਏ, ਕਿਉਂਕਿ ਹਰ ਇੱਕ ਪੰਛੀ ਜਾਂ ਜਾਨਵਰ ਦੀ ਵੱਖਰੀ ਵੱਖਰੀ ਤਰ੍ਹਾਂ ਦੀ ਆਪਣੀ ਇੱਕ ਆਵਾਜ਼ ਹੁੰਦੀ ਹੈ, ਪਰ ਇਹ ਕਾਂ ਆਪਣੀ ਆਵਾਜ਼ ਵਿੱਚ ਕਾਂ ਕਾਂ ਨਹੀਂ ਕਰਦਾ, ਸਗੋਂ ਕੁੱਤੇ ਦੀ ਆਵਾਜ਼ ਕੱਢਦਾ ਏ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਕੁਦਰਤ ਦੇ ਰੰਗ ਨਿਆਰੇ ਨੇ, ਕਿਉਂਕਿ ਨਕਲ ਕਰਨ ਦੀ ਅਕਲ ਕੱਲੇ ਇਨਸਾਨਾਂ ਕੋਲ ਨਹੀਂ, ਸਗੋਂ ਜਾਨਵਰ ਤੇ ਪੰਛੀਆਂ ਕੋਲ ਵੀ ਹੁੰਦੀ ਏ। ਸੋ ਇਸ ਵੀਡੀਓ ਨੂੰ ਦੇਖ ਕੇ ਲੋਕ ਕਹਿ ਰਹੇ ਨੇ ਕਿ ਲੱਗਦਾ ਇਹ ਕਾਂ ਕਿਸੇ ਕੁੱਤੇ ਦਾ ਗੁਆਂਢੀ ਹੋਣਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।